ਸੁੰਨਾ ਸੁੰਨਾ ਲੱਗਦਾ ਵੇੜਾ ਭਈ ਬਿਨਾ ਜੱਗ ਧੁੱਪ ਹਨੇਰਾ, ਸੁੰਨਾ ਸੁੰਨਾ ਲੱਗਦਾ ਵੇੜਾ। ਕੱਕੀ ਖੋਲਦੇ ਜੋ ਕਾਮ ਦਰਿਆ ਵਾਲਿਓ, ਹਾਏ ਮਾਂ ਹੁੰਦੀ ਜੋ ਮਾਂ ਦਰਿਆ ਵਾਲਿਓ, ਹਾਏ ਮਾਂ ਹੁੰਦੀ ਜੋ ਮਾਂ ਦਰਿਆ ਵਾਲਿਓ, ਮਾਂ ਹੁੰਦੀ ਜੋ ਮਾਂ ਦਰਿਆ ਵਾਲਿਓ। ਆਦਤ ਪੈ ਗਏ ਕੋਈ ਕਰਦਾ ਨਹੀਂ।
ਦਿਨ ਡਾਸ ਦੋ ਦਿਨ ਦਿਨ ਡਾਸ ਦੋ ਦਿਨ ਡਾਸ, ਕੋਈ ਗੱਲ ਨਹੀਂ। ਹੋ ਗਏ ਓਏ। ਭਾਜੀ, ਸਿਰ ਤੇ ਢੱਕ ਲਓ। ਦਾਲ ਸਬਜ਼ੀ ਥੋੜੀ ਥੋੜੀ ਪਾਇਓ, ਉਧਰ ਨਹੀਂ ਜਾਣੀ ਚਾਹੀਦੀ। ਬਾਹਰ ਭਾਂਡੇ 'ਚ ਗਈ ਲੱਤ।
ਨਹੀਂ, ਨਹੀਂ ਜਾਣੀ, ਨਹੀਂ।
ਓ ਗੰਡੀ ਓਏ, ਥੋੜਾ ਥੋੜਾ ਪਾਇਓ ਪੁੱਛ ਕੇ ਪ੍ਰਸ਼ਾਦ, ਜ਼ਿਆਦਾ ਨਾ ਪਾਇਓ।
ਸਾਹਮਣੇ ਸਾਰੇ ਪਿੰਡ ਦੇ ਕੱਲੇ ਨੂੰ ਲੋਕ ਡਰਾਉਂਦੇ, ਕੱਲੇ ਨੂੰ ਲੋਕ ਡਰਾਉਂਦੇ, ਰਹਿੰਦਾ ਨਾ ਰੋਬ ਜਰਾ। ਫਸਦੇ ਜਦ ਸਿੰਘ ਕਿਸੇ ਨਾਲ ਆਉਂਦੇ ਕੋਈ ਯਾਦ ਭਲਾ, ਅੱਗੋਂ ਲਲਕਾਰੇ ਵੈਰੀ। ਦੇ ਨਾਲ ਬਹਿ ਕੇ ਖਾ ਲਈਏ, ਸੱਚ ਖਾਈਏ, ਰੱਖੀ ਦੇ ਲਾਜ ਬਚਾਵੇ, ਤਗੜੀ ਬਚਾਈਏ ਨਾ ਚਲਾਵੇ।
ਵਧੀਆ ਵਧੀਆ, ਸਾਰਿਆਂ ਨੂੰ ਨਾ ਥੋੜਾ ਥੋੜਾ ਪਾਉਣਾ, ਵੇਸਟ ਨਾ ਜਾਵੇ ਲੰਗਰ, ਥੋੜਾ ਥੋੜਾ ਪਾਉਣਾ ਵਾ। ਵਰਤਾਉਣ ਵਾਲਾ ਦੋਰੇ ਪਾੜੇ ਚੌਲ ਵੀ ਥੋੜੇ ਥੋੜੇ, ਵੇਸਟ ਨਾ ਜਾਵੇ, ਕਚਰੇ 'ਚ ਨਾ ਜਾਵੇ, ਉਹ ਫਾਇਦਾ ਨਹੀਂ ਹੈ।
ਢਿੱਲੇ ਦਾ ਆਦਤ ਪੈ ਗਈ,
ਕਚਰੇ 'ਚ ਨਾ ਜਾਵੇ, ਉਹ ਫਾਇਦਾ ਨਹੀਂ ਹੈ।
ਆਦਤ ਪੈ ਗਈ, ਢਿੱਲੇ ਦਾ ਬੰਦਾ ਰਹਿ ਗਏ, ਢਿੱਲੇ ਦਾ ਬੰਦਾ ਰਹਿ ਗਏ, ਘਰ ਦੀ ਫਿਰ ਬੇਟੀ ਸਭ ਆਪ ਨੂੰ ਮਾਰੇ, ਘਰ ਦਾ ਕੋਈ ਕਰਦਾ ਨਹੀਂ, ਕਰਦੇ ਫਿਰ ਮਰਜ਼ੀ ਸਾਰੇ।
ਮੁੰਡੇ ਆਵੇ ਥਾਲ ਆਵੇ ਰੱਖੇ ਇੱਥੇ ਕੁਝ, ਉੱਥੇ ਲਿਆ, ਉੱਧਰ ਹੋਰ ਲਿਆ ਕੇ।
ਬਹੁਤ ਹੀ ਵਧੀਆ ਕਲਾਕਾਰ ਜੋ ਕਿ ਜਿਨ੍ਹਾਂ ਨੂੰ ਤੁਸੀਂ ਇਨਵਾਈਟ ਕੀਤਾ, ਜਿਹੜਾ ਬੁੱਢ ਵਾਲੇ ਨੇ ਸਾਡੇ ਵੀਰ, ਬਹੁਤ ਹੀ ਫੇਮਸ ਕਲਾਕਾਰ, ਵਧੀਆ ਕਲਾਕਾਰ, ਜਿਨ੍ਹਾਂ ਦਾ ਪੂਰੇ ਵਰਲਡ ਦੇ ਵਿੱਚ ਨਾਂ ਜਿਹੜਾ ਛਾਇਆ ਹੋਇਆ। ਉਹਨਾਂ ਨੇ ਇਸ ਮੇਲੇ ਨੂੰ ਹੋਰ ਵੀ ਚਾਰ ਚੰਨ ਲਾ ਦੇਣੇ ਨੇ ਸਾਡੇ ਵੀਰਾਂ ਨੇ, ਭੋਜਨ ਜੀ, ਸਾਡੇ ਵੀਰ ਮਹਿੰਗਾ ਜੀ, ਕਿਉਂਕਿ ਇਹ ਮੈਨੂੰ ਬੜੇ ਪੁਰਾਣੇ ਮਿਲੇ ਨੇ, ਉਦੋਂ ਆਪਾਂ ਵੀ ਹੌਲੇ ਹੁੰਦੇ ਨੇ ਵੀ ਹੌਲੇ ਹੁੰਦੇ। ਹੁਣ ਭੋਜਨ ਵੀ ਮੋਟਾ ਹੋ ਗਿਆ ਸਾਡਾ ਵੀਰ, ਤੇ ਜਿੰਦੇ ਬੜੇ ਵਧੀਆ ਨੇ ਸਾਡੇ ਵੀਰ ਅੰਮ੍ਰਿਤਸਰ ਦੇ, ਵੀਰਾ ਬੋੜ ਵਾਲੇ ਨੇ ਸਾਡੇ ਵੀਰ, ਇਹ ਮੇਰੇ ਉਸਤਾਦ ਭਾਟੀਆ ਸਾਹਿਬ ਦੇ ਨਾਲ ਸਾਨੂੰ ਮਿਲਦੇ ਰਹੇ ਨੇ ਵੀਰਾ ਬੋੜ ਵਾਲੇ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵੀਰਾਂ ਦਾ ਅੰਮ੍ਰਿਤਸਰ ਅੰਮ੍ਰਿਤਸਰ ਤੋਂ ਵੀਰਾ ਬੋੜ ਵਾਲੇ, ਜਿਨ੍ਹਾਂ ਨੇ ਹੋਰ ਵੀ ਚਾਰ ਚੰਨ ਲਾ ਮੇਲੇ ਦੀ ਰੌਣਕ ਨੂੰ ਵਧਾਉਣਾ, ਜਿਨ੍ਹਾਂ ਨੇ ਉਹ ਮੰਚ ਤੇ ਪਹੁੰਚ ਗਏ ਨੇ ਸਾਡੇ ਵੀਰ ਵੀਰਾ ਬੋੜ ਵਾਲੇ। ਤਹਿ ਦਿਲੋਂ ਧੰਨਵਾਦ ਕਰਦਾ ਜਿੰਨੀਆਂ ਵੀ ਸੰਗਤਾਂ ਰੋਡ ਤੇ ਬੈਠੀਆਂ ਨੇ, ਸੰਗਤਾਂ ਦੇ ਉਹ ਬੜੇ ਪਿਆਰ ਦੇ ਨਾਲ ਸ਼ਰਧਾ ਨਾਲ ਉਹ ਬੜੇ ਪਿਆਰ ਦੇ ਨਾਲ ਸ਼ਰਧਾ ਨਾਲ ਸਾਹਮਣੇ ਸਾਡੇ ਵੀਰ ਬੈਠੇ ਨੇ, ਜੋ ਕਿ ਆਪਾਂ ਜ਼ਿੰਦਗੀ ਯਾਦ ਨੂੰ ਸੰਗਤਾਂ ਮਨਾ ਰਹੀਆਂ ਨੇ, ਸ਼ਰਧਾ ਦੇ ਫੁੱਲ ਉਹਨਾਂ ਦੇ ਚਰਨਾਂ ਵਿੱਚ ਅਰਪਣ ਕਰਦੇ।
ਆਂਦਾ ਬਲਜੀਤ ਆਂਦਾ ਐਵੇਂ ਪੈਸੇ ਖਰਚੇ ਆ।
ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ। ਸਾਹਮਣੇ ਸਾਡੇ ਬਿੱਲੂ ਭਾਜੀ ਬੈਠੇ ਨੇ
ਆਂਦਾ ਬਾਜੂ ਨੂੰ ਦੋ ਦਿਨ ਡਾਹਣ ਨਾ ਹੀ ਇੱਥੇ। ਆਂਦਾ ਐਵੇਂ ਪੈਸੇ ਖਰਚਣ ਦੇ।
ਧੰਨਵਾਦ ਵੀਰ ਦਾ ਕਰਦਾ, ਕਿਉਂਕਿ ਇਹ ਵੀ ਸਾਡੇ ਨਾਲ ਕਲਾਕਾਰ
ਮੈਂ ਕਿਹਾ ਬਾਜੂ ਨੇ ਕਿਹੜਾ, ਬਾਜੂ ਇੱਥੇ ਹੀ ਹੈਗੇ।
ਤੇ ਹੁਣ ਫਿਰ ਲੱਗਦਾ ਛੱਡ ਕੇ ਕੰਮ ਬਣੇ ਚਲੋ ਠੀਕ ਆ, ਹੁਣ ਪੁਰਾਣਾ ਕੰਮ ਹੀ ਹੈ। ਬੜਾ ਵਧੀਆ ਸਾਡੇ ਵੀਰ ਪ੍ਰੇਮੀ ਸਾਡੇ ਰਹੇ ਨੇ ਤੇ ਬਹੁਤ ਵਧੀਆ ਕਲਾਕਾਰ ਸਾਡੇ ਵੀਰ ਰਹੇ ਨੇ। ਹੁਣ ਸਾਡੇ ਵੀਰ ਪ੍ਰੀਤਾ ਕਰੀ
ਹਾਂ।
ਠੀਕ ਹੈ, ਸਾਡੇ ਵੀਰ ਵਿਸ਼ੇਸ਼ ਪਾਰਟੀ ਉਹਨਾਂ ਦੇ ਬਾਅਦ ਸਾਡੇ ਕੋਲ
ਬਣੀ।
ਹਾਂ।
ਉਹ ਵੱਡਾ ਪੈਪ ਬਣੀ।
ਹਾਂ।
ਉਹ ਵੱਡਾ ਪੈਪ, ਵੱਡਾ ਮੂੰਹ ਵਾਲਾ ਤੇ ਛੋਟੇ ਪੈਪ, ਪਾਣੀ ਨਹੀਂ ਜਾ ਚੜਨਾ।
ਨਹੀਂ ਤੇ ਪੈਪ ਪੈਪ ਨਾਲ ਪੈਪ ਚੜਾਓ ਪਵੇ।
ਉਹ ਵੱਡਾ ਪੈਪ ਪਲਾਸਟਿਕ ਵਾਲਾ ਨੀ ਵੱਡਾ ਹੁੰਦਾ ਜਿਹੜਾ।
ਉਹ ਅੱਛਾ, ਉਹ ਜਿਹੜਾ ਉਹਨਾਂ ਨੇ ਕੋਟ ਤੋਂ ਲਾਇਆ ਵਾ।
ਉਹ ਹਰੇ ਹਰੇ, ਹਾਂ, ਉਹ ਤੇ ਆਹ ਨਿੱਕੇ ਆ ਪੈਪ ਨਿਕਲਦਾ ਫਿਰਦਾ ਵਿੱਚ।
ਪੈਪ ਦਾ ਤੈਨੂੰ ਕਰਕੇ ਦੱਸਾਂ, ਅਰੇਂਜਮੈਂਟ ਕਰਕੇ ਲਿਆਉਣਾ ਵਾ।
ਪਾਣੀ ਕਿੱਦਾਂ ਉਹਨਾਂ ਨੇ ਪੀਣਾ ਹੁਣ?
ਰੁਕ ਜਾ, ਕਰਦੇ ਆ, ਰੁਕ ਜਾ।
ਪਾਣੀ ਤੇ ਪੀਣਾ ਪੀਣਾ ਨਹੀਂ ਤੈਨੂੰ।
ਬੰਦਾ ਵੇਖ ਲੈਂਦੇ ਮੈਨੂੰ ਪਾਣੀ ਪੈਪ ਵਾਲਾ।
ਸਤਿਕਾਰਯੋਗ।